ਹਵਾਈ ਹਾਦਸਿਆਂ ਨੇ ਕਈਆਂ ਦੇ ਚਿਹਰਿਆਂ ਤੋਂ ਉਤਾਰਿਆ ਨਕਾਬ। ਵੱਡੀਆਂ ਵੱਡੀਆਂ ਕੰਪਨੀਆਂ ਦੇ ਚਿਹਰੇ ਕਰ ਦਿੱਤੇ ਨੰਗੇ। ਹਾਦਸਾਗ੍ਰਸਤ ਲੋਕਾਂ ਨੂੰ ਮੁਆਵਜ਼ਾ ਦੇਣ ਤੋਂ ਹੱਥ ਖਿੱਚ ਰਹੀਆਂ ਕੰਪਨੀਆਂ। SBI card ਧਾਰਕਾਂ ਨੂੰ ਲੱਗਿਆ ਵੱਡਾ ਝਟਕਾ। ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਜਿਵੇਂ ਹੀ ਹਵਾਈ ਹਾਦਸੇ ਵਾਪਰ ਰਹੇ ਨੇ ਤਾਂ ਉਸ ਦੇ ਨਾਲ ਜਿੱਥੇ ਮੌਕੇ ਦੀਆਂ ਕੰਪਨੀਆਂ ਦੇ ਭੇਤ ਖੁੱਲ੍ਹ ਰਹੇ ਨੇ, ਤਾਂ ਉੱਥੇ ਹੀ ਜਿਹੜੀਆਂ ਕੰਪਨੀਆਂ ਵੱਡੇ ਵੱਡੇ ਦਾਅਵੇ ਠੋਕ ਕੇ ਲੋਕਾਂ ਨੂੰ ਸੁਰੱਖਿਆ ਕਵਚ ਦੇਣ ਦੇ ਲਈ ਐਲਾਨ ਕਰ ਰਹੀਆਂ ਸੀ ਜਾਂ ਦਾਅਵੇ ਠੋਕ ਰਹੀਆਂ ਸੀ, ਉਹਨਾਂ ਦੇ ਚਿਹਰੇ ਵੀ ਨੰਗੇ ਹੋਣ ਲੱਗੇ ਨੇ। ਦੱਸ ਦਈਏ ਕਿ ਇਹ ਮਾਮਲਾ ਹੁਣ ਉਦੋਂ ਸਾਹਮਣੇ ਆਇਆ ਜਦੋਂ SBI ਦੇ ਸਹਾਇਕ ਕੰਪਨੀ SBI ਕਾਰਡ ਨੇ ਆਪਣਾ ਇੱਕ ਨਵਾਂ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਸਟੇਟ ਬੈਂਕ ਆਫ ਇੰਡੀਆ ਦੀ ਸਹਾਇਕ ਕੰਪਨੀ SBI ਕਾਰਡ ਨੇ ਆਪਣੇ ਕਈ ਪ੍ਰੀਮੀਅਮ ਅਤੇ ਕੋ ਬ੍ਰਾਂਡਡ ਕ੍ਰੈਡਿਟ ਕਾਰਡਾਂ ਤੋਂ 1 ਕਰੋੜ ਰੁਪਏ ਦੇ ਮੁਫਤ ਹਵਾਈ ਹਾਦਸਾ ਬੀਮੇ ਨੂੰ ਰੱਦ ਕਰਨ ਦਾ ਐਲਾਨ ਕਰ ਦਿੱਤਾ ਹੈ। ਇਹ ਫੈਸਲਾ 15 ਜੁਲਾਈ 2025 ਤੋਂ ਬਾਅਦ SBI ਦੇ ਆਪਣੇ ਬ੍ਰਾਂਡਡ ਕਾਰਡਾਂ ਦੇ ਜਿਵੇਂ ਕਿ SBI card elite, miles elite ਅਤੇ ਮਾਈਲਜ਼ ਪ੍ਰਾਈਮ ਲਈ ਲਾਗੂ ਹੋਇਆ, ਜਦਕਿ 11 ਅਗਸਤ 2025 ਤੋਂ ਕਈ ਕੋ ਬ੍ਰਾਂਡਡ ਕਾਰਡਾਂ ਜਿਵੇਂ ਕਿ UCO bank, Central Bank of India ਅਤੇ ਕਰੂਰ ਵੈਸਿਆ ਬੈਂਕ ਨਾਲ ਸਾਂਝੇਦਾਰੀ ਵਾਲੇ ਕਾਰਡਾਂ ਤੋਂ ਵੀ ਇਹ ਸਹੂਲਤਾਂ ਹਟਾਈਆਂ ਜਾਣਗੀਆਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਹਾਦਸਾ ਇੱਕ ਜਿਹੜਾ ਹੁਣ ਗੁਜਰਾਤ 'ਚ ਵਾਪਰਿਆ, ਤਾਂ ਉਸ ਤੋਂ ਬਾਅਦ ਕਿਵੇਂ ਵੱਡੇ ਵੱਡੇ ਜਿਹੜੇ ਆ ਸੁਪਨੇ ਦਿਖਾਉਣ ਵਾਲੀਆਂ ਕੰਪਨੀਆਂ ਹੱਥ ਪਿੱਛੇ ਖਿੱਚਣ ਲੱਗੇ ਨੇ। ਤਾਂ ਇਸ ਦਾ ਥੋੜ੍ਹਾ ਜਿਹਾ ਪਿਛੋਕੜ ਦੱਸ ਦਿੰਦੇ ਆ ਕਿ ਇਹ ਕਦੋਂ ਸ਼ੁਰੂ ਹੋਇਆ ਸੀ ਤਾਂ ਕਿਵੇਂ ਲੋਕਾਂ ਨੂੰ ਇਸ ਦੀ ਸਹੂਲਤ ਮਿਲਦੀ ਸੀ। ਦੱਸ ਦਈਏ ਕਿ ਪਹਿਲਾਂ SBI ਕਾਰਡ ਦੇ ਪ੍ਰੀਮੀਅਮ ਕਾਰਡ ਧਾਰਕਾਂ ਨੂੰ ਹਵਾਈ ਹਾਦਸੇ ਦੀ ਸਥਿਤੀ ਵਿੱਚ 1 ਕਰੋੜ ਰੁਪਏ ਅਤੇ ਕੁਝ ਕਾਰਡਾਂ ਦੇ ਜਿਵੇਂ ਕਿ SBI card prime ਅਤੇ ਪਲਸ ਲਈ 50 ਲੱਖ ਰੁਪਏ ਦਾ ਬੀਮਾ ਕਵਰ ਮੁਫਤ ਮਿਲਦਾ ਸੀ। ਇਹ ਸਹੂਲਤ ਬਿਨਾਂ ਕਿਸੇ ਵਾਧੂ ਰਜਿਸਟ੍ਰੇਸ਼ਨ ਜਾਂ ਫੀਸ ਦੇ ਉਪਲਬਧ ਸੀ, ਬਸ਼ਰਤ ਕਾਰਡ ਦੀ ਵਰਤੋਂ ਹਾਦਸੇ ਤੋਂ ਪਹਿਲਾਂ 90 ਦਿਨਾਂ ਦੇ ਅੰਦਰ ਕਿਸੇ ਵਿੱਤੀ ਲੈਣ ਦੇਣ ਲਈ ਕੀਤੀ ਹੋਵੇ, ਤਾਂ ਉਸ ਤੋਂ ਬਾਅਦ ਇਹ ਮੁਆਵਜ਼ਾ ਮਿਲਦਾ ਸੀ। ਇਸ ਬੀਮੇ ਨੂੰ ਯਾਤਰੀਆਂ ਨੂੰ ਵਿੱਤੀ ਸੁਰੱਖਿਆ ਪ੍ਰਦਾਨ ਕੀਤੀ ਜਾਂਦੀ ਸੀ। ਖਾਸ ਕਰਕੇ ਅਕਸਰ ਹਵਾਈ ਯਾਤਰਾ ਕਰਨ ਵਾਲਿਆਂ ਨੂੰ ਇਹ ਵੱਡੀ ਸਹੂਲਤ ਮਿਲੀ ਹੋਈ ਸੀ, ਪਰ ਹੁਣ ਇਸ ਨੂੰ ਲੈ ਕੇ ਵੱਡਾ ਜਿਹੜਾ ਹੁਣ ਨਿਯਮ ਬਦਲ ਦਿੱਤਾ ਗਿਆ। ਪ੍ਰਭਾਵਿਤ ਕਾਰਡ ਅਤੇ ਨਵੇਂ ਨਿਯਮ ਇਸ ਤਰੀਕੇ ਨਾਲ ਹੋਏ ਨੇ। ਦੱਸ ਦਈਏ ਕਿ ਇਸ ਫੈਸਲੇ ਨਾਲ ਕਈ ਕਾਰਡ ਪ੍ਰਭਾਵਿਤ ਹੋਣਗੇ। 15 ਜੁਲਾਈ 2025 ਤੋਂ SBI card elite, ਮਾਈਲਜ਼ ਅਲਾਈਟ ਅਤੇ ਮਾਈਲਜ਼ ਪ੍ਰਾਈਮ ਤੋਂ 1 ਕਰੋੜ ਰੁਪਏ ਦਾ ਕਵਰ ਹੈ ਅਤੇ SBI card prime ਅਤੇ ਪਲਸ ਤੋਂ 50 ਲੱਖ ਰੁਪਏ ਦਾ ਕਵਰ ਹਟਾਇਆ ਗਿਆ। ਯਾਨੀ ਕਿ ਜੋ ਸੁਰੱਖਿਆ ਕਵਰ ਦਿੱਤਾ ਹੋਇਆ ਸੀ ਇਹਨਾਂ ਕੰਪਨੀਆਂ ਨੇ, ਉਹ ਉਸ ਨੂੰ ਹਟਾ ਦਿੱਤਾ ਹੈ। ਕੋਈ ਇੱਕ ਤੇ 1 ਕਰੋੜ ਰੁਪਇਆ ਮਿਲਦਾ ਜੀ ਸੀ ਸੁਰੱਖਿਆ ਦੇ ਪੱਖੋਂ ਤੇ ਇੱਕ ਤੇ 50 ਲੱਖ ਰੁਪਇਆ। ਤਾਂ ਇਹ ਹੁਣ ਜਿਹੜਾ ਕੰਪਨੀਆਂ ਨੇ ਇਸ ਫੈਸਲੇ ਨੂੰ ਆਪਣੇ ਨੂੰ ਵਾਪਸ ਲੈ ਲਿਆ ਤੇ ਕਿਸੇ ਤਰ੍ਹਾਂ ਦੀ ਸਹੂਲਤ ਹੁਣ ਯਾਤਰੀਆਂ ਨੂੰ ਨਹੀਂ ਮਿਲੇਗੀ। ਇਸ ਤੋਂ ਇਲਾਵਾ 11 ਅਗਸਤ 2025 ਤੋਂ UCO Bank SBI card elite, Central Bank of India SBI card elite ਅਤੇ Karur Vysya Bank SBI signature card ਵਰਗੇ ਕੋ ਬ੍ਰਾਂਡਡ ਕਾਰਡਾਂ ਤੋਂ ਵੀ 1 ਕਰੋੜ ਰੁਪਏ ਅਤੇ 50 ਲੱਖ ਰੁਪਏ ਦਾ ਬੀਮਾ ਕਵਰ ਖਤਮ ਹੋ ਜਾਵੇਗਾ। SBI ਨੇ ਇਸ ਸਹੂਲਤ ਦੀ ਥਾਂ ਕੋਈ ਨਵਾਂ ਲਾਭ ਘੋਸ਼ਿਤ ਨਹੀਂ ਕੀਤਾ। ਕਾਰਡ ਧਾਰਕਾਂ ਲਈ ਸੁਝਾਅ ਅਤੇ ਵਿਕਲਪ। SBI ਕਾਰਡ ਦੇ ਇਸ ਫੈਸਲੇ ਨਾਲ ਕਾਰਡ ਧਾਰਕਾਂ ਨੂੰ ਹੁਣ ਹਵਾਈ ਯਾਤਰਾ ਦੌਰਾਨ ਸੁਰੱਖਿਆ ਲਈ ਵੱਖਰੇ ਟਰੈਵਲ ਜਾਂ ਵਿਅਕਤੀਗਤ ਹਾਦਸਾ ਬੀਮਾ ਪਾਲਿਸੀਆਂ ਦੀ ਚੋਣ ਕਰਨੀ ਪਵੇਗੀ। ਮਾਹਰ ਸੁਝਾਅ ਦਿੰਦੇ ਹਨ ਕਿ ਕਾਰਡ ਧਾਰਕਾਂ ਨੂੰ ਆਪਣੇ ਕਾਰਡ ਦੇ ਨਵੇਂ ਨਿਯਮਾਂ ਦੀ ਸਮੀਖਿਆ ਕਰਨੀ ਚਾਹੀਦੀ ਹੈ ਅਤੇ ਜੇ ਲੋੜ ਹੋਵੇ ਤਾਂ ਕੋਈ ਹੋਰ ਕਾਰਡ ਜਾਂ ਬੀਮਾ ਵਿਕਲਪ ਚੁਣਨਾ ਚਾਹੀਦਾ ਹੈ। SBI general insurance ਕੰਪਨੀਆਂ ਵਰਗੀਆਂ ਕੰਪਨੀਆਂ ਜਿਹੜੀਆਂ ਵਿਅਕਤੀਗਤ ਹਾਦਸਾ ਬੀਮਾ ਪਾਲਿਸੀਆਂ ਪ੍ਰਦਾਨ ਕਰਦੀਆਂ ਨੇ, ਜੋ 53 ਰੁਪਏ ਪ੍ਰਤੀ ਮਹੀਨੇ ਤੋਂ ਸ਼ੁਰੂ ਹੁੰਦੀਆਂ ਅਤੇ ਹਾਦਸਿਆਂ ਕਾਰਨ ਮੌਤ, ਅਪੰਗਤਾ ਅਤੇ ਆਮਦਨ ਦੇ ਨੁਕਸਾਨ ਨੂੰ ਕਵਰ ਕਰਦੀਆਂ ਨੇ, ਉਹਨਾਂ ਦੇ ਚੱਲਦਿਆਂ ਇਹ ਜਿਹੜੇ ਹੁਣ ਅਲੱਗ ਫੈਸਲੇ ਲਏ ਜਾ ਰਹੇ ਨੇ। ਤਾਂ ਭਵਿੱਖ ਦੀਆਂ ਸੰਭਾਵਨਾਵਾਂ ਅਤੇ ਸੁਚੇਤਤਾ ਕੀ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਹ ਫੈਸਲਾ SBI ਕਾਰਡ ਦੀ ਰਣਨੀਤਿਕ ਤਬਦੀਲੀ ਦਾ ਹਿੱਸਾ ਮੰਨਿਆ ਜਾ ਰਿਹਾ ਹੈ, ਜਿਸ ਵਿੱਚ ਬੀਮਾ ਸਹੂਲਤਾਂ ਦੀ ਬਜਾਏ ਹੋਰ ਲਾਭਾਂ ਅਤੇ ਧਿਆਨ ਦਿੱਤਾ ਜਾ ਸਕਦਾ ਹੈ। ਹਾਲਾਂਕਿ ਕਾਰਡ ਧਾਰਕਾਂ ਨੂੰ ਸੁਚੇਤ ਰਹਿਣ ਅਤੇ ਆਪਣੇ ਕਾਰਡ ਦੀਆਂ ਸ਼ਰਤਾਂ ਨੂੰ ਨਿਯਮਤ ਤੌਰ ਤੇ ਜਾਂਚਣ ਦੀ ਸਲਾਹ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ 15 ਜੁਲਾਈ 2025 ਤੋਂ SBI ਨੂੰ ਘੱਟੋ ਘੱਟ ਭੁਗਤਾਨ ਦੀ ਗਣਨਾ ਅਤੇ ਭੁਗਤਾਨ ਸੈਟਲਮੈਂਟ ਦੇ ਨਿਯਮਾਂ ਵਿੱਚ ਤਬਦੀਲੀਆਂ ਕੀਤੀਆਂ ਹਨ। ਜੇ ਕਾਰਡ ਧਾਰਕਾਂ ਦੀ ਵਿੱਤੀ ਯੋਜਨਾ ਬੰਦੀ ਨੂੰ ਪ੍ਰਭਾਵਿਤ ਕਰ ਜੋ ਇਹ ਜਿਹੜੇ ਆ ਕਾਰਡ ਧਾਰਕਾਂ ਦੀ ਵਿੱਤੀ ਯੋਜਨਾਬੰਦੀ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਇਸ ਦੇ ਅੱਗੇ ਕੀ ਜਿਹੜੇ ਆ ਨਤੀਜੇ ਰਹਿਣਗੇ, ਉਹ ਵੀ ਦੱਸ ਦਿੰਦੇ ਆ ਕਿ SBI ਕਾਰਡ ਦੇ ਇਸ ਫੈਸਲੇ ਨੇ ਉਹਨਾਂ ਗਾਹਕਾਂ ਨੂੰ ਨਵੇਂ ਵਿਕਲਪਾਂ ਦੀ ਖੋਜ ਕਰਨ ਲਈ ਮਜਬੂਰ ਕਰ ਦਿੱਤਾ ਹੈ, ਜੋ ਇਸ ਮੁਫਤ ਬੀਮਾ ਸਹੂਲਤ ਤੇ ਨਿਰਭਰ ਕਰਦੇ ਸਨ। ਜੇਕਰ ਤੁਸੀਂ ਵੀ ਇਹਨਾਂ ਪ੍ਰਭਾਵਿਤ ਕਾਰਡ ਧਾਰਕਾਂ ਦੇ ਜਿਹੜੇ ਆ ਉਪਯੋਗੀ ਹੋ, ਯਾਨੀ ਕਿ ਇਸ ਦੀ ਤੁਸੀਂ ਵਰਤੋਂ ਕਰਦੇ ਹੋ, ਤਾਂ 11 ਅਗਸਤ 2025 ਤੋਂ ਪਹਿਲਾਂ ਨਵੇਂ ਨਿਯਮਾਂ ਦੀ ਜਾਂਚ ਕਰੋ ਅਤੇ ਜ਼ਰੂਰਤ ਅਨੁਸਾਰ ਆਪਣੇ ਵਿਕਲਪ ਦੇ ਬੀਮਾ ਯੋਜਨਾ ਤੇ ਵਿਚਾਰ ਕਰੋ। ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਕਾਰਡ ਤੇ ਵੀਜ਼ਾ ਲਿਖਿਆ ਹੁੰਦਾ ਹੈ ਤੇ ਉਸੇ ਚੱਲਦਿਆਂ ATM card ਜਿਹੜੇ ਆ ਜਾਂ ਜਿਹੜਾ SBI ਦਾ ਕਾਰਡ ਹੈ, ਉਸ ਦੇ ਉੱਤੇ ਜੋ ਲਿਖਿਆ ਹੁੰਦਾ ਹੈ ਉਹ ਹੁਣ ਤੁਹਾਡੇ ਕਿਤੇ ਨਾ ਕਿਤੇ ਫਾਇਦੇ ਲਈ ਨਹੀਂ ਰਿਹਾ। ਯਾਨੀ ਕਿ ਜੋ ਹਵਾਈ ਯਾਤਰਾ ਰਾਹੀਂ ਤੁਹਾਨੂੰ ਜੋ ਕਵਰ ਮਿਲਣਾ ਸੀਗਾ, ਜੋ ਤੁਹਾਨੂੰ ਸੁਰੱਖਿਆ ਕਵਰ ਦਿੱਤਾ ਜਾਣਾ ਸੀ, ਉਸ ਤੋਂ ਹੁਣ ਕੰਪਨੀ ਨੇ ਹੱਥ ਪਿੱਛੇ ਖਿੱਚ ਲਏ ਨੇ। ਤਾਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿੱਥੇ ਏਅਰ ਇੰਡੀਆ ਕੰਪਨੀ ਨੇ ਉਹਨਾਂ ਜਿਹੜੇ ਮ੍ਰਿਤਕ ਲੋਕਾਂ ਦੇ ਲਈ 1-1 ਕਰੋੜ ਰੁਪਏ ਦਾ ਜਿਹੜਾ ਐਲਾਨ ਤੱਕ ਕੀਤਾ ਹੈ ਤੇ ਹੋਰ ਵੀ ਜਿਹੜੇ ਐਲਾਨ ਕੀਤੇ ਆ, ਤਾਂ ਦੂਜੇ ਪਾਸੇ ਉਹ ਕੰਪਨੀਆਂ ਵੀ ਨੇ ਇਸ ਹਾਦਸੇ ਨੂੰ ਦੇਖ ਕੇ ਜਿਨ੍ਹਾਂ ਨੇ ਬੀਮੇ ਦੇ ਵੱਡੇ ਵੱਡੇ ਸੁਪਨੇ ਲੋਕਾਂ ਨੂੰ ਦਿਖਾਏ ਸੀ, ਉਹ ਵੀ ਆਪਣੇ ਹੱਥ ਪਿੱਛੇ ਖਿੱਚਣ ਲੱਗੀਆਂ ਨੇ। ਤਾਂ ਹੁਣ ਆਪਣਾ ਧਿਆਨ ਆਪ ਰੱਖੋ ਤੇ ਆਪਣੇ ਫੈਸਲੇ ਖੁਦ ਆਪ ਲਓ।